ਅੱਜ ਲੋਕ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਦਾ ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਪਹਿਲੀ ਵਾਰੀ ਮੈਂ ਏਰੀਆ ਅਨੰਦਪੁਰ ਨੂਰਪੁਰ ਬੇਦੀ ਦੇ ਵਿੱਚ ਆਇਆ। ਮੈਨੂੰ ਬੜੀ ਖੁਸ਼ੀ ਆ ਕਿ ਇੱਕ ਸਰਕਲ ਦੇ ਵਿੱਚ ਜਿਹੜੀ ਇਹ ਵਰਕਰ ਦੀ ਮੀਟਿੰਗ ਰੱਖੀ ਸੀ, ਇਹ ਰੈਲੀ ਦਾ ਰੂਪ ਧਾਰਨ ਕਰ ਗਈ ਔਲਖ ਪਿੰਡ ਦੇ ਵਿੱਚ, ਔਰ ਲੋਕਾਂ ਦਾ ਉਤਸ਼ਾਹ ਵੀ, ਲੋਕਾਂ ਦਾ ਇਕੱਠ ਵੀ ਇਸ ਗੱਲ ਦਾ ਸੰਕੇਤ ਆ ਕਿ ਪੰਜਾਬ ਦੇ ਲੋਕ ਕਾਂਗਰਸ ਅਤੇ ਆਪ ਪਾਰਟੀ ਦੀਆਂ ਅੰਦਰ ਖਾਤੇ ਜਿਹੜੀਆਂ ਲੁਕਵੀਆਂ ਜੱਫੀਆਂ ਨੇ, ਲੁਕਵੀਆਂ ਸਾਂਝਾਂ ਨੇ, ਉਹ ਜੱਗ ਜ਼ਾਹਰ ਹੋ ਗਈਆਂ ਤੇ ਲੋਕਾਂ ਨੂੰ ਇਹ ਭੇਤ ਲੋਕਾਂ ਦੇ ਸਾਹਮਣੇ ਨੰਗੇ ਹੋ ਗਏ ਕਿ ਕਾਂਗਰਸ ਤੇ ਆਪ ਸਾਂਝੇ ਤੌਰ ਤੇ ਪੰਜਾਬ ਨੂੰ ਬਰਬਾਦ ਤੇ ਲੁੱਟਣ ਲਈ ਅੰਦਰ ਖਾਤੇ ਇਕੱਠੇ ਨੇ। ਅੱਜ ਜੇ ਪੰਜਾਬ ਆਰਥਿਕ ਤੌਰ ਤੇ ਕਮਜ਼ੋਰ ਹੋਇਆ, ਅੱਜ ਪੰਜਾਬ ਦੇ ਵਿੱਚ ਜੇ ਭੈ ਭੀਤ ਸਹਿਮ ਵਾਲਾ ਵਾਤਾਵਰਨ ਬਣਿਆ, ਤਾਂ ਪੰਜਾਬ ਦੀ ਮੌਜੂਦਾ ਸਰਕਾਰ ਦੀ ਅਣਗਹਿਲੀ, ਲਾਪਰਵਾਹੀ ਆ ਜਾਂ ਦਿੱਲੀ ਦੇ ਦਬਾਅ ਥੱਲੇ ਆਣ ਕੇ, ਦਿੱਲੀ ਦੀ ਝੇਪ ਥੱਲੇ ਆ ਕੇ ਪੰਜਾਬ ਦੀ ਕਿਸਾਨੀ ਨੂੰ ਜੋ ਬੇਇੱਜ਼ਤ ਕੀਤਾ, ਪੰਜਾਬ ਦੇ ਲੋਕਾਂ ਨੇ ਉਹਨੂੰ ਵੰਗਾਰ ਸਮਝਿਆ। ਅੱਜ ਪੰਜਾਬੀਆਂ ਦੀ ਇੱਜ਼ਤ ਦਾ ਸਵਾਲ ਵੀ ਆ, ਪੰਜਾਬ ਦੇ ਅਣਖ ਤੇ ਗੈਰਤ ਦਾ ਸਵਾਲ ਵੀ ਆ, ਔਰ ਦਿੱਲੀ ਤੇ ਦਿੱਲੀ ਦੇ ਝੋਲੀ ਚੁੱਕਾਂ ਨੂੰ ਹਰਾਉਣ ਲਈ, ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣ ਲਈ, ਤੱਕੜੀ ਦਾ ਬਟਨ ਦਬਾਉਣ ਲਈ ਪੰਜਾਬ ਦੇ ਲੋਕ ਉਤਾਵਲੇ ਨੇ, ਕਾਹਲੇ ਨੇ। ਇਹ ਅੱਜ ਦੇ ਇਕੱਠ ਤੋਂ ਨਜ਼ਰ ਆ ਰਿਹਾ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਬੌਣੀ ਵੀ ਬਹੁਤ ਵਧੀਆ ਹੋਈ ਹੈ। ਜਿੱਥੇ ਇਕੱਠ ਚੰਗਾ, ਜਿੱਥੇ ਉਤਸ਼ਾਹ ਚੰਗਾ, ਉੱਥੇ ਅੱਜ ਦੇ ਇਕੱਠ ਦੇ ਵਿੱਚ ਸਾਹਿਬ ਪਰਮਜੀਤ ਸਿੰਘ, ਜਿਨ੍ਹਾਂ ਕਿਸਾਨ ਜਥੇਬੰਦੀਆਂ ਵੱਲੋਂ ਦੋ ਹਜ਼ਾਰ ਬਾਈ ਦੇ ਵਿੱਚ ਚੋਣ ਲੜੀ ਸੀ ਵਿਧਾਨ ਸਭਾ ਦੀ, ਅੱਜ ਉਹ ਔਰ ਜਿਨ੍ਹਾਂ ਦਾ ਪਿਛੋਕੜ ਕਾਂਗਰਸ ਨਾਲ ਆ, ਜਿਨ੍ਹਾਂ ਦੇ ਪਿਤਾ ਜੀ ਵੀ ਕਾਂਗਰਸ ਦੇ ਲੀਡਰ ਰਹੇ, ਮਾਤਾ ਜੀ ਵੀ ਕਾਂਗਰਸ ਦੇ ਲੀਡਰ ਰਹੇ, ਦਾਦਾ ਜੀ ਹਿੰਦ ਚਾਈਨਾ ਲੜਾਈ ਦੇ ਵਿੱਚ ਸ਼ਹੀਦ ਹੋਏ, ਇਹ ਕਾਂਗਰਸ ਦਾ ਨਾਮਵਰ ਪਰਿਵਾਰ ਜੋ ਕਿਸਾਨਾਂ ਵੱਲੋਂ ਚੋਣ ਲੜਿਆ ਸੀ, ਅੱਜ ਆਪ ਆਪਣੇ ਪਰਿਵਾਰ ਤੇ ਸਾਥੀਆਂ ਸਮੇਤ ਪਰਮਜੀਤ ਸਿੰਘ ਜਿਹੜਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਇਆ ਔਰ ਸ਼੍ਰੋਮਣੀ ਅਕਾਲੀ ਦਲ ਦੀ ਚੋਣ ਮੁਹਿੰਮ ਨੂੰ ਹੁਲਾਰਾ ਦਿੱਤਾ। ਪਰਮਜੀਤ ਸਿੰਘ ਤੇ ਉਹਨਾਂ ਦੇ ਸਾਥੀਆਂ ਦੇ ਅਕਾਲੀ ਦਲ ਵਿੱਚ ਸ਼ਾਮਲ ਹੋਣ ਨਾਲ ਮੈਂ ਉਹਨਾਂ ਨੂੰ ਜੀ ਆਇਆਂ ਵੀ ਕਹਿਣਾ, ਉਹਨਾਂ ਦਾ ਧੰਨਵਾਦ ਵੀ ਕਰਦਾ।
ਮਹਿੰਦਰਪਾਲ ਜੀ ਭੁੰਬਲਾ, ਬੀਸੀ ਬੈਂਕ ਦੇ ਪ੍ਰਧਾਨ ਪੰਜਾਬ, ਕਰਤਾਰਪੁਰ ਵਿਖੇ ਉਨੱਤੀ ਤਰੀਕ ਨੂੰ ਸਾਢੇ ਨੌ ਵਜੇ। ਇਸੇ ਤਰ੍ਹਾਂ ਸਾਰੇ ਵਰਕਰਾਂ ਨੂੰ ਬੇਨਤੀ ਹੈ ਕਿ ਦੋਨਾਂ ਪਰਿਵਾਰਾਂ ਦੇ, ਦੋਨਾਂ ਨਗਰਾਂ ਦੇ ਵਿੱਚ ਇਸੇ ਤਰ੍ਹਾਂ ਮੀਟਿੰਗ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣਾ ਜੀ।